ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਪਿੰਡ ਸਿੱਧਵਾਂ ਦੇ ਵਿੱਚ ਸਾਡੇ ਮਨਰੇਗਾ ਆਗੂ ਮੇਟ ਸਾਡੇ ਸਾਡੀ ਛੋਟੀ ਬੱਚੀ ਜਸਵਿੰਦਰ ਕੌਰ ਸਮੂਹ ਮਜ਼ਦੂਰ ਵੈਲਫੇਅਰ ਸਭਾ ਪ੍ਰਧਾਨ ਬੱਗਾ ਸਿੰਘ ਵੱਲੋਂ ਅੱਜ ਚੁਣੀ ਗਈ ਹੈ। ਤਾਂ ਪਹਿਲੋਂ ਮੈਂ ਸਭ ਤੋਂ ਦੱਸਾਂਗਾ ਕਿ ਆਪਾਂ ਜੈ ਭੀਮ ਜੈ ਭਾਰਤ ਕਿਉਂ ਕਹਿੰਦੇ ਹਾਂ, ਹੈ ਨਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਇਹ ਨਾਅਰਾ ਹੈ, ਜੈ ਭੀਮ ਜੈ ਭਾਰਤ। ਜੇ ਸਾਡਾ ਕੋਈ ਵੀ ਰਿਸ਼ੀ, ਕੋਈ ਸਾਡਾ ਪੀਰ ਪੈਗੰਬਰ, ਕੋਈ ਸਾਡਾ ਦੇਵਤਾ ਸਾਡੇ ਲਈ ਕੁਝ ਕਰੇਗਾ ਤੇ ਪਹਿਲੋਂ ਉਹਦਾ ਸਭ ਤੋਂ ਪਹਿਲੋਂ ਜ਼ਿਕਰ ਰੱਖਣਾ ਪਏਗਾ, ਹਨਾ? ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਪੱਚੀ ਸਾਲ ਸੰਘਰਸ਼ ਕੀਤਾ। ਗੁੱਡਿਆਂ ਨੂੰ ਧਿਆਨ ਕਰਿਓ, ਐਵੇਂ ਨਾ ਕਰੋ। ਜੇ ਮੈਨੂੰ ਬੁਲਾਇਆ ਤਾਂ ਸੁਣ ਲਓ, ਇਹ ਗੱਲਾਂ ਤੁਹਾਡੀਆਂ ਕੰਮ ਆਉਣ ਵਾਲੀਆਂ। ਉਹਨਾਂ ਨੇ ਪੱਚੀ ਸਾਲ ਸੰਘਰਸ਼ ਕੀਤਾ। ਉਹਨਾਂ ਦਿਨਾਂ 'ਚ ਸੰਘਰਸ਼ ਕੀਤਾ ਕਿ ਜਿਨ੍ਹਾਂ ਦਿਨਾਂ 'ਚ ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਮਕਾਨ ਬਣਾਉਣ ਦਾ ਅਧਿਕਾਰ ਨਹੀਂ ਸੀ, ਸਾਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ, ਔਰ ਬੜੇ ਔਖੇ ਹੋ ਕੇ ਪੜ੍ਹੇ। ਤਾਂ ਉਹਨਾਂ ਦੇ ਸੰਵਿਧਾਨ ਤੋਂ ਪਹਿਲਾਂ ਔਰਤਾਂ ਦਾ ਬਹੁਤ ਬੁਰਾ ਹਾਲ ਸੀਗਾ, ਔਰਤਾਂ ਦਾ ਕੋਈ ਅਧਿਕਾਰ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਔਰਤਾਂ ਦੇ ਹੱਕ ਦੇ ਵਿੱਚ ਬਹੁਤ ਵੱਡਾ ਸੰਵਿਧਾਨ ਬਣਾਇਆ, ਜਿਹਦੇ ਵਿੱਚ ਲਿਖਿਆ ਕਿ ਕਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆਵੇ ਤਾਂ ਉਸ ਔਰਤ ਦਾ ਬਰਾਬਰ ਦਾ ਘਰ 'ਚ ਵੀ ਹਿੱਸਾ ਅਤੇ ਬੱਚਿਆਂ 'ਚ ਵੀ ਹਿੱਸਾ, ਪੜ੍ਹਾਈ 'ਚ ਵੀ ਹਿੱਸਾ, ਪ੍ਰੋਪਰਟੀ 'ਚ ਵੀ ਹਿੱਸਾ ਅਤੇ ਪੜ੍ਹਨ 'ਚ ਵੀ ਹਿੱਸਾ, ਨੌਕਰੀਆਂ 'ਚ ਵੀ ਹਿੱਸਾ ਅਤੇ ਰਾਜਨੀਤਿਕ ਲੋਕਾਂ ਵਿੱਚ ਖੜਨ ਦਾ ਵੀ ਬਰਾਬਰ ਦਾ ਹਿੱਸਾ। ਉਹਨਾਂ ਦੇ ਸੰਵਿਧਾਨ ਮੁਤਾਬਕ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣ ਕੇ ਗਈ ਸੀ। ਤਾਂ ਔਰਤਾਂ ਦੇ ਹੱਕ ਵਿੱਚ ਹੋਰ ਵੀ ਬਹੁਤ ਕਾਨੂੰਨ ਸਖਤੀ ਨਾਲ ਲਿਖੇ ਆ। ਜੇ ਕੋਈ ਗਾਲ ਕੱਢਦਾ ਹੈ, ਉਹ 'ਤੇ ਕਿਹੜੇ ਧਾਰਾ ਦੇ ਨਾਲ ਪਰਚਾ ਹੋਣਾ, ਜੇ ਕੋਈ ਛੇੜਖਾਨੀ ਕਰਦਾ ਉਹਦੇ ਕਿਹੜੇ ਧਾਰਾ ਦੇ ਮੁਤਾਬਕ ਪਰਚਾ ਹੋਣਾ, ਜੇ ਕੋਈ ਧੱਕਾ ਕਰਦਾ ਹੈ ਉਹਨੂੰ ਅੰਡਰ ਸੈਕਸ਼ਨ ਧਾਰਾ ਨਾਲ ਕਿਹੜੀ ਨਾਲ ਪਰਚਾ ਹੋਣਾ। ਇਸ ਲਈ ਸਾਨੂੰ ਪਹਿਲੋਂ ਸਭ ਨੂੰ ਬੋਲਣਾ ਪੈਂਦਾ ਹੈ ਉਹਨਾਂ ਦਾ ਨਾਅਰਾ ਵੀ ਸਾਡੇ ਲਈ ਬਹੁਤ ਕੁਝ ਕਰਕੇ ਗਿਆ। ਮੈਂ ਫੇਰ ਬੇਨਤੀ ਕਰੂੰਗਾ ਦੁਬਾਰਾ ਕਿ ਆਪਾਂ ਇੱਕ ਨਾਅਰਾ ਗੱਜ ਕੇ ਲਾਉਣਾ। ਥੋੜ੍ਹਾ ਜਿਹਾ ਕੈਮਰਾਮੈਨ ਘੁਮਾਇਓ। ਜੈ ਭੀਮ, ਜੈ ਭਾਰਤ, ਜੈ ਭਾਰਤ। ਆਪਣੇ ਵਿੱਚ ਸਾਡੇ ਪ੍ਰਧਾਨ ਜੀ ਸ਼ਿੰਦਾ ਭਾਜੀ ਵੀ ਆਏ ਆ, ਉਹਨਾਂ ਨੂੰ ਵੀ ਬੇਨਤੀ ਆ, ਆ ਦੇ ਦਿਓ ਕੈਮਰਾ ਇੱਕ ਮਿੰਟ ਲਈ, ਤੁਸੀਂ ਆਪਣਾ ਵਿਚਾਰ ਦੱਸੋ, ਉਸ ਤੋਂ ਬਾਅਦ ਤੁਹਾਨੂੰ ਨਰੇਗਾ ਦੇ ਕਾਨੂੰਨ ਬਾਰੇ ਮੈਂ ਦੱਸਾਂਗਾ। ਸ਼ਿੰਦਾ ਭਾਜੀ ਸਾਡੇ ਪ੍ਰਧਾਨ ਜੀ।
ਬਾਬਾ ਸਾਹਿਬ ਦੀ ਜੀਵਨੀ ਬਾਰੇ ਕਰ ਲਓ, ਚਾਹੇ ਹੱਕਾਂ ਬਾਰੇ ਕਰ ਲਓ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ।
ਸੋ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਸਾਰਿਆਂ ਨੂੰ।
ਜੈ ਭੀਮ।
ਵੀ ਸਭ ਤੋਂ ਮੇਨ ਚੀਜ਼ ਇਹ ਹੀ ਹੈ ਕਿ ਜੋ ਬਾਬਾ ਸਾਹਿਬ ਹੈ, ਬਾਬਾ ਸਾਹਿਬ ਹੀ ਨੇ। ਬਾਬਾ ਸਾਹਿਬ ਦੀ ਮਾਂ ਨੇ ਬਾਬਾ ਸਾਹਿਬ ਹੀ ਜੰਮਿਆ, ਦੂਸਰਾ ਦੁਨੀਆ ਤੇ ਬਾਬਾ ਸਾਹਿਬ ਕੋਈ ਨਹੀਂ ਜੰਮਿਆ। ਅੱਜ ਵੀ ਲੋਕ ਜਿਹੜੇ ਉਸ ਨੂੰ ਮੰਨਦੇ ਨੇ ਤੇ ਚੱਲਦੇ ਨੇ ਨਾ ਉਹਨਾਂ ਪੂਰਨਿਆਂ ਤੇ, ਜਿਵੇਂ ਹੁਣ ਪ੍ਰਧਾਨ ਜੀ ਮੰਨ ਲਓ, ਆਪਦਾ ਟਾਈਮ ਕੀਮਤੀ ਹੈ, ਹਰ ਚੀਜ਼ ਵਕਤ ਗਵਾਉਂਦੇ ਨੇ। ਕਿੰਨਾ ਵਾਸਤੇ? ਸਿਰਫ ਆਪਣੇ ਵਾਸਤੇ ਸਿਸਟਮ 'ਚ ਇਸ ਜਿਹੜੇ ਮੇਰੇ ਭੈਣ ਭਰਾ ਪਛੜੇ ਲੋਕ ਨੇ ਨਾ, ਉਹਨਾਂ ਨੂੰ ਸਾਰਾ ਸਿਸਟਮ ਮਿਲੇ, ਸਾਰੀ ਹਰ ਇੱਕ ਚੀਜ਼ ਦੀ ਸਹੂਲਤ ਮਿਲੇ। ਆਪਾਂ ਨੂੰ ਕਿਸੇ ਚੀਜ਼ ਦੀ ਸਹੂਲਤ ਬਾਰੇ ਪਤਾ ਕਿਸੇ ਨੂੰ ਕੋਈ ਤੁਹਾਨੂੰ ਸਹੂਲਤ? ਆਪਾਂ ਨੂੰ ਇਹ ਹੀ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਕਣਕ ਮਿਲ ਗਈ, ਦਾਲ ਮਿਲ ਗਈ, ਚੌਲ ਮਿਲ ਗਿਆ, ਆਹ ਮਿਲ ਗਿਆ, ਉਹ ਇਹ ਇੱਕ ਸੌ ਸਤਾਸੀ ਯੋਜਨਾ ਨੇ ਜਿਹੜੀਆਂ ਤੁਹਾਨੂੰ ਲਾਗੂ ਨਹੀਂ ਹੁੰਦੀਆਂ ਪਈਆਂ। ਇੱਕ ਸੌ ਸਤਾਸੀ ਨੇ ਜਿਹੜਾ ਤੁਹਾਨੂੰ ਸਿਸਟਮ ਕੋਈ ਵੀ ਨਹੀਂ ਮਿਲਦਾ। ਬਾਬਾ ਸਾਹਿਬ ਨੇ ਜੋ ਲਿਖਤਾ ਨਾ, ਦੁਨੀਆ ਤੋਂ ਕੋਈ ਮਾਈ ਦਾ ਲਾਲ ਮਿਟਾ ਨਹੀਂ ਸਕਦਾ। ਅੱਜ ਜੇ ਤੁਸੀਂ ਇਸ ਵਰਕ ਨੂੰ ਲੈ ਕੇ ਚੱਲਦੇ ਪਏ ਨੇ, ਪ੍ਰਧਾਨ ਦੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜੇ ਜੇ। ਅੱਜ ਪ੍ਰਧਾਨ ਜੀ ਮਜ਼ਬੂਤੀ ਨਾਲ ਤਾਂ ਖੜੇ ਨੇ ਜੇ ਤੁਸੀਂ ਖੜੇ ਜੇ ਨਾਲ। ਪ੍ਰਧਾਨ ਜੀ ਕੁਛ ਨਹੀਂ ਇਕੱਲੇ ਕਰ ਸਕਦੇ। ਉਹ ਕਹਿੰਦੇ ਬੂੰਦ ਬੂੰਦ ਨਾਲ ਘੜਾ ਭਰੀਏ, ਜੇ ਘੜੇ ਵਿੱਚ ਹੋਵੇ ਤਰੇੜ, ਘੜੇ ਵਿੱਚ ਹੋਵੇ ਤਰੇੜ ਤੇ ਘੜਾ ਕਦੀ ਭਰ ਨਹੀਂ ਸਕਦਾ। ਆਪਾਂ ਸਾਰੇ ਜੀ ਰਲ ਕੇ ਕੰਮ ਕਰਨੇ ਆ। ਚਲੋ ਮੇਰੀਆਂ ਭੈਣਾਂ ਜਾਂਦੀਆਂ ਕੰਮਾਂ ਕਾਰਾਂ ਤੇ, ਆਪਦੇ ਬੱਚਿਆਂ ਪ੍ਰਤੀ ਜਾਂਦੀਆਂ ਨੇ, ਕਰਨਾ ਵੀ ਚਾਹੀਦਾ, ਆਪਦੇ ਹੱਕ ਹਲਾਲ ਦੇ ਯਾਨੀ ਕਿ ਕਮਾਈ ਹੈ, ਕੋਈ ਇਹਦੇ 'ਚ ਦੋਸ਼ ਦੋਹਰਾ ਨਹੀਂ ਹੈਗਾ। ਵੇਖੋ, ਕੰਮ ਕਰਨਾ ਕੋਈ ਗੁਨਾਹ ਨਹੀਂ ਹੈਗਾ। ਕੰਮ ਕਰੋ, ਆਪਦੇ ਪਰਿਵਾਰ ਨਾਲ ਜੁੜ ਕੇ ਰਹੋ। ਦੂਸਰੀ ਗੱਲ ਇਹ ਵੀ ਜੋ ਪ੍ਰਧਾਨ ਜੀ ਅੱਜ ਕਰਦੇ ਨਾ, ਸਾਨੂੰ ਪਤਾ ਫਿਰੋਜ਼ਪੁਰ ਦੇ ਵਿੱਚ ਅਸੀਂ ਰਹਿੰਦੇ ਹਾਂ ਸ਼ਹਿਰ ਦੇ ਵਿੱਚ, ਇਹ ਪਿੰਡਾਂ 'ਚ ਹੁੰਦੇ ਨੇ ਤੇ ਸਾਡਾ ਸੰਘਰਸ਼ ਚੱਲਦਾ ਸ਼ਹਿਰ ਦੇ ਵਿੱਚ ਹੀ। ਦਿਨ ਰਾਤ ਕਰਦੇ ਰਜੇ, ਰਾਤ ਨੂੰ ਕੋਈ ਬੁਲਾ ਲੈਂਦਾ ਤੇ ਰਾਤ ਨੂੰ ਪਹੁੰਚਦੇ, ਜੇ ਦਿਨੇ ਪਹੁੰਚਦਾ ਤੇ ਦਿਨੇ ਜਾਂਦੇ ਨੇ। ਵੇਖੋ ਅੱਜ ਜੇ ਬਾ ਅੱਜ ਜੇ ਅੱਜ ਆਏ ਨੇ ਤੁਹਾਡੇ ਕੋਲੇ, ਤੇ ਅੱਜ ਕੁਛ ਨਾ ਕੁਛ ਲੈ ਕੇ ਆਏ ਨੇ ਤੁਹਾਡੇ ਵਾਸਤੇ, ਤੇ ਕੁਛ ਨਾ ਕੁਛ ਤੁਹਾਨੂੰ ਦੱਸ ਕੇ ਜਾਣਗੇ ਤੇ ਲੈ ਕੇ ਜਾਣਗੇ ਤੁਹਾਡੇ ਕੋਲੋਂ ਵੀ। ਗੱਲ ਇਹ ਹੀ ਹੈ ਵੀ ਅੱਜ ਇਹਨਾਂ ਨਾਲ ਜੁੜਨ ਲੱਗੇ ਜੀ ਤੇ ਐ ਮਨ ਨਾਲ ਜੁੜਿਆ ਜੀ। ਜੇ ਕੰਮ ਕਰਨਾ ਨਾ ਆਪਾਂ ਰੋਟੀ ਦਾ ਜਰੀਆ ਬਣਾਉਣਾ, ਹੁਣ ਤਾਂ ਪ੍ਰਧਾਨ ਜੀ ਦਿਹਾੜੀ ਵਧੀਆ ਨਾ,
ਹਾਂ, ਮੈਂ ਦੱਸਣਾ ਵਾ ਕੁਛ ਨਹੀਂ।
ਤੇ ਇਹ ਗੱਲ ਹੈ ਵੀ ਹੁਣ ਤਾਂ ਦਿਹਾੜੀ ਵਧੀਆ। ਚਲੋ ਮੇਰੀਆਂ ਭੈਣਾਂ ਜੁੜੀਆਂ ਹੋਈਆਂ ਨੇ ਤੇ ਤੁਸੀਂ ਇਹ ਸਿਸਟਮ ਰੱਖੋ ਵਧੀਆ ਸਗੋਂ। ਅੱਜ ਪ੍ਰਧਾਨ ਜੀ ਹੁਣ ਤੁਹਾਨੂੰ ਸਾਰੇ ਇਹਦੇ ਬਾਰੇ, ਮਨਰੇਗਾ ਬਾਰੇ ਸਾਰੇ ਯੋਜਨਾ ਦੱਸਣਗੇ ਪ੍ਰਧਾਨ ਜੀ।
ਆ ਜੋਬ ਕਾਰਡ ਆਪਣਾ ਨਾ, ਕਿਹਨਾਂ ਦਾ, ਕਿਹੜਾ ਪਰਿਵਾਰ ਲੈ ਕੇ ਆਇਆ?
ਸਰ ਸਾਡਾ ਹੀ ਹੈ।
ਤੁਹਾਡਾ ਹੀ ਆਪਣਾ ਆਪਦਾ ਹੀ ਹੈ।
ਹਾਂ ਹਾਂਜੀ।
ਦੇਖੋ, ਇਹਦੇ ਤੇ ਰਜਿਸਟ੍ਰੇਸ਼ਨ ਨੰਬਰ ਲੱਗਾ ਹੋਇਆ ਟ੍ਰਿਪਲ ਜ਼ੀਰੋ ਪੈਂਤੀ।
ਤੁਸੀਂ ਪੂਰੇ ਭਾਰਤ 'ਚ ਆਨਲਾਈਨ ਮਨਰੇਗਾ ਵੱਲੋਂ ਮਾਲਕ ਸ਼ੋਅ ਕੀਤੇ ਗਏ ਜੀ, ਨੈਟ ਤੇ ਬੋਲਦਾ। ਕਾਨੂੰਨ ਕੀ ਕਹਿੰਦਾ ਪਿਆ ਜੀ? ਇਹ ਦੇਖਿਓ, ਸਰਕਾਰ ਦਾ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਆ, ਗਲਾਈ 'ਚ ਲਿਖਿਆ ਨਾ ਜਿਹੜਾ, ਇਹ ਲਿਖਿਆ ਪੂਰੇ ਭਾਰਤ 'ਚ ਪਿੰਡਾਂ ਦਾ ਰੁਜ਼ਗਾਰ ਇੱਕ ਗਰੰਟੀ ਕਾਨੂੰਨ ਬਣ ਗਿਆ।
ਹਾਂਜੀ।
ਪਰ ਕਦੋਂ ਬਣਿਆ? ਦੋ ਹਜ਼ਾਰ ਪੰਜ 'ਚ ਬਣਿਆ। ਦੋ ਹਜ਼ਾਰ ਪੰਜ ਤੋਂ ਲੈ ਕੇ ਆ ਬੈਕ ਸਾਈਡ ਤੇ ਲਿਖਿਆ ਤੀਜੀ ਲਾਈਨ 'ਚ ਕੀ ਲਿਖਿਆ? ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਕੰਮ ਹਰ ਘਰ ਨੂੰ ਮਿਲਣਾ। ਹਰ ਸਾਲ ਹਰ ਘਰ ਸੌ ਦਿਨ ਦਾ ਕੰਮ ਜੇ ਤੁਹਾਨੂੰ ਪੂਰਾ ਮਿਲਦਾ ਤਾਂ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਰੁਪਈਆ ਹਰ ਸਾਲ ਤੇ ਹਰ ਘਰ 'ਚ ਮਿਲਦਾ ਹੈ ਸਰਕਾਰੀ ਪੈਸੇ। ਹੁਣ ਦੋ ਹਜ਼ਾਰ ਪੰਜ ਦਾ ਕਾਨੂੰਨ ਤੁਹਾਡੇ ਜੌਬ ਕਾਰਡ ਉੱਪਰ ਲਿਖਿਆ, ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਕਿੰਨੇ ਸਾਲ ਬਣ ਗਏ? ਵੀਹ ਸਾਲ, ਛੇ ਮਹੀਨੇ ਘੱਟ ਆ, ਹੈਨਾ?
ਹਾਂਜੀ।
ਆ ਸੱਤਵਾਂ ਚੜ੍ਹ ਗਿਆ ਹੈ, ਛੇ ਮਹੀਨੇ ਘੱਟ ਆ।
ਹਾਂਜੀ।
ਹੁਣ ਉੱਨੀ ਸਾਲ ਦਾ ਜੋੜ ਲਾਈਏ, ਤੁਹਾਡਾ ਕਿੰਨਾ ਪੈਸਾ ਬਣਦਾ? ਪੱਚੀ ਤੋਂ ਲੈ ਕੇ ਤੀਹ ਹਜ਼ਾਰ ਨੂੰ ਉੱਨੀ ਸਾਲਾਂ ਨਾਲ ਗੁਣਾ ਕਰ ਦਿਓ ਉੱਨੀਆਂ ਨਾਲ, ਤੁਹਾਡਾ ਪੰਜ ਲੱਖ ਪਝੱਤਰ ਹਜ਼ਾਰ ਰੁਪਈਆ ਹਰ ਇੱਕ ਘਰ ਦਾ ਬਣਦਾ ਜਿਹਦੇ ਕੋਲ ਇੱਕ ਘਰ ਹੈ। ਮਿਲ ਗਿਆ ਬਈ? ਕਿਸੇ ਨੂੰ ਮਿਲਿਆ ਨਹੀਂ?
ਨਹੀਂ, ਕਿਸੇ ਨੂੰ ਨਹੀਂ।
ਭੈਣ ਜੀ ਜਾਣਾ ਨਹੀਂ ਹੈ ਨਾ, ਨਾ ਐਵੇਂ ਨਹੀਂ, ਫਿਰ ਇੰਜ ਕਰੋ ਮੈਨੂੰ ਵੀ ਜਾਣ ਦਿਓ। ਨਹੀਂ, ਇੱਕ ਮਾਮੂਲੀ ਜਿਹੀ ਗੱਲ ਆ, ਤੁਹਾਨੂੰ ਤੁਹਾਡੇ ਹੱਕਾਂ ਦੀ ਜਾਣਕਾਰੀ ਦੇਣ ਆਏ ਆ। ਪਹਿਲਾਂ ਤੁਹਾਨੂੰ ਗੱਲਾਂ ਲਈ ਰੋਕਿਆ ਸੀ, ਤੁਸੀਂ ਗੱਲਾਂ ਵੀ ਕਰਦੇ ਰਹੇ ਹਨਾ, ਉਹਨੂੰ ਵੀ ਠਾਤਾ, ਹੌਲੀ ਹੌਲੀ ਕਰਕੇ ਉੱਠ ਜਾਓ। ਮੈਂ ਤੁਹਾਡੀਆਂ ਕੰਧਾਂ ਨਾਲ ਗੱਲ ਕਰ ਦਿੰਦਾ, ਇੱਥੇ ਇੱਟਾਂ ਹੈਗੀਆਂ ਹੈਂ,
ਮੈਂ ਤਾਂ ਆਪ ਸਿੱਖੀ ਵੀ ਅੰਦਰ ਉੱਠ ਕੇ ਮੇਰਾ ਚਾਹ
ਫਿਰ ਐਵੇਂ ਨਾ ਕਰੋ ਤੁਸੀਂ। ਹਾਂ, ਗੱਲ ਸੁਣੋ, ਗੱਲ ਤੁਹਾਡੀ ਕੀਮਤੀ ਆ।
ਬਾਅਦ ਚ ਮੈਂ ਵੇਖ ਲੈਣੀ ਕੀ ਗੱਲ
ਵੇਖੋ ਮੇਰੀ ਗੱਲ ਸੁਣੋ, ਤੁਹਾਡੇ ਰੁਜ਼ਗਾਰ ਦੀ ਗੱਲ ਆ, ਤੁਹਾਡੇ ਭਵਿੱਖ ਦੀ ਗੱਲ ਆ, ਤੁਹਾਡੇ ਬੱਚਿਆਂ ਦੇ ਆਉਣ ਵਾਲੇ ਪਰਿਵਾਰ ਦੀ ਗੱਲ ਆ। ਹੁਣ ਜੇ ਤੁਸੀਂ ਸੁਣੋਗੇ ਨਹੀਂ ਤੇ ਸਮਝੋਗੇ ਕੀ, ਹੈਨਾ? ਜੇ ਤੁਸੀਂ ਸਮਝੋਗੇ ਨਹੀਂ ਤੇ ਅੱਗੇ ਬੋਲੋਗੇ ਕੀ? ਕਿਉਂ ਬਈ, ਹੈਨਾ? ਹੁਣ ਜੇ ਬੋਲੋਗੇ ਨਹੀਂ ਤੇ ਅੱਗੋਂ ਮੰਗੋਗੇ ਕੀ? ਤੇ ਜੇ ਮੰਗਣ ਦਾ ਵੱਲ ਹੀ ਨਹੀਂ ਆਇਆ, ਹੈਨਾ, ਤਾਂ ਫਿਰ ਫਾਇਦਾ ਹੀ ਨਹੀਂ ਹੈਗਾ ਕੋਈ। ਇਸ ਲਈ ਸੁਣੋ, ਤੁਹਾਡਾ ਉੱਨੀ ਸਾਲਾਂ ਦਾ ਕੰਮ ਪੰਜ ਲੱਖ ਪਝੱਤਰ ਹਜ਼ਾਰ ਹਰ ਘਰ ਦਾ ਬਣਦਾ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ? ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਨੇ, ਹੁਣ ਜਦੋਂ ਹੱਥ ਲੋਕ ਜੋੜ ਕੇ ਵੋਟ ਮੰਗਣ ਆਉਂਦੇ ਨਾ, ਉਹ ਪਬਲਿਕ ਤੋਂ ਨੁਮਾਇੰਦੇ ਹੁੰਦੇ ਆ, ਨੀਵੇਂ ਹੁੰਦੇ ਆ, ਕਿਉਂਕਿ ਉਹ ਕੁਛ ਮੰਗਣ ਆਏ, ਅਸੀਂ ਉਹਨਾਂ ਨੂੰ ਚੋਣ ਕੀਤੀ। ਕਾਹਦੇ ਲਈ ਚੋਣ ਕੀਤੀ? ਕਿ ਉਹ ਸਾਡਾ ਕੰਮ ਕਰਨਗੇ। ਕਾਨੂੰਨ ਕਹਿੰਦਾ, ਮੈਂ ਨਹੀਂ ਕਹਿੰਦਾ, ਉਹ ਸਾਡਾ ਕੰਮ ਕਰਨ ਵਾਲੇ। ਜਿਵੇਂ ਭਈਏ ਨੂੰ ਆਪਾਂ ਬੁਲਾ ਲਈਦਾ ਨਾ, ਠੇਕਾ ਮਾਰ ਦਈਦਾ, ਆ ਜਾ ਵੀ ਇੱਕ ਸਾਲ ਤੈਨੂੰ ਪੈਸੇ ਦੇਤੇ ਤੇ ਤੂੰ ਸਾਡਾ ਕੰਮ ਕਰ, ਹੈਨਾ। ਇਹ ਪੰਜਾਂ ਸਾਲਾਂ ਦੇ ਸਾਡੇ ਚੁਣੇ ਹੋਏ ਕੰਮ ਵਾਲੇ ਬੰਦੇ ਨੇ, ਹੈਨਾ। ਹੁਣ ਕੰਮ ਕਰਨਾ ਕੀ ਹੈ, ਐ ਨੂੰ ਧਿਆਨ ਕਰਿਓ। ਇਹਨਾਂ ਦੀ ਜ਼ਿੰਮੇਵਾਰੀ ਕੀ ਲੱਗੀ? ਇਹਨਾਂ ਦੀ ਜ਼ਿੰਮੇਵਾਰੀ ਲੱਗੀ ਆ ਕਿ ਜਿਹੜੇ ਲੋਕਾਂ ਨੇ ਚੁਣਿਆ ਉਹਨਾਂ ਦਾ ਵਿਕਾਸ ਕਰਨਾ, ਹੈਨਾ, ਉਹਨਾਂ ਦਾ ਰੁਜ਼ਗਾਰ ਲਾਗੂ ਕਰਨਾ, ਉਹਨਾਂ ਦੇ ਹੱਕ ਲਾਗੂ ਕਰਾਉਣੇ, ਉਹਨਾਂ ਦਾ ਸੰਵਿਧਾਨ ਲਾਗੂ ਕਰਨਾ, ਉਹਨਾਂ ਨੂੰ ਇਨਸਾਫ ਦਿਵਾਉਣਾ, ਆ ਇਹਨਾਂ ਦੀ ਜ਼ਿੰਮੇਵਾਰੀ। ਸਾਡੀ ਅਨਪੜ੍ਹਤਾ ਨੇ, ਸਾਡੀ ਗਰੀਬੀ ਨੇ ਇਹਨਾਂ ਨੂੰ ਸਿਰੇ ਚੜਾ ਕੇ ਬਿਠਾਤਾ, ਹੈਨਾ। ਆ ਪਿੱਛੇ ਜੇ ਵੋਟਾਂ ਪਈਆਂ ਹੈ, ਉਦੋਂ ਤੁਸੀਂ ਦੇਖਿਓ ਤੇ ਅਗਾਂਹ ਵੀ ਵੋਟਾਂ ਪੈਣੀਆਂ। ਜਦੋਂ ਵੋਟਾਂ ਪੈਂਦੀਆਂ ਸਾਡੇ ਜਾਂਦੇ ਆ, ਹੈਨਾ। ਸਫਾਈ ਕੌਣ ਕਰਦੇ ਆ? ਸਾਡੇ ਲੋਕ। ਟੈਂਟ ਕੌਣ ਲਾਉਂਦੇ ਆ? ਸਾਡੇ ਲੋਕ, ਹੈਨਾ। ਹਾਰ ਕੌਣ ਪਾਉਂਦੇ ਆ? ਸਾਡੇ ਲੋਕ। ਨਾਅਰੇ ਕੌਣ ਲਾਉਂਦੇ ਆ? ਸਾਡੇ ਲੋਕ। ਲੜਾਈ ਕੌਣ ਕਰਦੇ ਆ? ਸਾਡੇ ਲੋਕ। ਦਾਖਲ ਕੌਣ ਹੁੰਦੇ ਆ? ਸਾਡੇ ਲੋਕ। ਜੇਲ੍ਹਾਂ ਕੌਣ ਜਾਂਦੇ ਆ? ਸਾਡੇ ਲੋਕ, ਹੈਨਾ। ਲੱਡੂਆਂ ਨਾਲ ਕੌਣ ਤੋਲਦੇ ਆ? ਸਾਡੇ ਲੋਕ। ਭੰਗੜਾ ਢੋਲ ਅੱਗੇ ਕੌਣ ਪਾਉਂਦੇ ਆ? ਸਾਡੇ ਲੋਕ। ਜਿਵੇਂ ਬਾਂਦਰ ਮੇਲੇ 'ਚ ਨੱਚਦਾ, ਹੈਨਾ। ਵੋਟਾਂ ਜਦੋਂ ਮੰਗਦੇ ਸਾਡੇ ਤੋਂ, ਅਸੀਂ ਵੋਟ ਪਾ ਦਿੰਦੇ ਹਾਂ। ਸਾਡੀ ਵੋਟ ਦੇ ਨਾਲ ਉਹਨੂੰ ਤਾਕਤ ਮਿਲਦੀ ਆ, ਸਾਡੀ ਵੋਟ ਦੇ ਨਾਲ ਸਰਟੀਫਿਕੇਟ ਮਿਲਦਾ, ਸਾਡੀ ਵੋਟ ਦੇ ਨਾਲ ਉਹਨੂੰ ਸਰਕਾਰੀ ਗੱਡੀਆਂ, ਸਰਕਾਰੀ ਕੋਠੀਆਂ ਤੇ ਡੇਢ ਲੱਖ ਰੁਪਈਆ ਤਨਖਾਹ ਵੀ ਸਾਡੀ ਵੋਟ ਦੀ ਬਦੌਲਤ ਮਿਲਦੀ ਆ। ਤੇ ਜਦੋਂ ਉਹ ਬੈਠਦਾ ਕੁਰਸੀ ਤੇ ਕਾਇਮ ਹੋ ਕੇ, ਜਦੋਂ ਤੁਸੀਂ ਪਾਵਰ ਦਿੰਦੇ ਹੋ ਤੇ ਆਉਂਦਿਆਂ ਨਾਲ ਬੈਠਦਿਆਂ ਨਾਲ ਕਰਦਾ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਇਹ ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? ਚਾਰ ਸਾਲ ਛੇ ਮਹੀਨਿਆਂ ਬਾਅਦ, ਜਦੋਂ ਫਿਰ ਦੁਬਾਰਾ ਵੋਟਾਂ। ਇਵੇਂ ਹੁੰਦਾ ਕਿਉਂ ਬਈ?
ਹਾਂਜੀ, ਐਵੇਂ।
ਹੈਂ, ਸੱਚ ਬੋਲਤਾ ਹੂੰ
ਹਾਂਜੀ।
ਬੋਲਿਆ ਤੁਸੀਂ, ਮੈਂ ਸਹੀ ਕਹਿੰਦੀ।
ਹਾਂਜੀ।
ਤਾਂ ਫਿਰ ਬੇਵਕੂਫ ਕੌਣ ਬੋਲਦੇ ਆ? ਅਸੀਂ ਅਸੀਂ ਬੇਵਕੂਫ ਬਣਦੇ, ਹੈ ਨਾ। ਆ ਤੁਹਾਡੀ ਨਰੇਗਾ ਜਿਹੜੀ ਹੈ ਨਾ, ਇਹ ਆਪਣੀ ਇੱਕ ਛੋਟੀ ਜਿਹੀ ਜਥੇਬੰਦੀ ਆ ਜਿਹਦਾ ਨਾਮ ਦਿੱਤਾ ਹੋਇਆ ਸਮੂਹ ਮਜ਼ਦੂਰ ਵੈਲਫੇਅਰ ਸਭਾ, ਠੀਕ ਹੈ। ਆਪਣਾ ਆਪਣਾ ਇੱਕ ਪਿੰਡ ਇੱਕ ਸੌ ਤੇ ਸਤਵੰਜਾ ਪਿੰਡਾਂ 'ਚ ਟੀਮਾਂ ਬਣੀਆਂ ਹੋਈਆਂ। ਜਿਵੇਂ ਆ ਕੁੜੀ ਨੇ ਫੋਨ ਕੀਤਾ ਤੇ ਟੀਮ ਬਣਾ ਰਹੇ ਆ, ਇੱਕ ਸੌ ਸਤਵੰਜਾ ਪਿੰਡਾਂ 'ਚ ਟੀਮਾਂ ਬਣੀਆਂ ਤੇ ਉਹ ਕੰਮ ਚੱਲਦਾ, ਕੋਈ ਰੋਕ ਨਹੀਂ ਸਕਦਾ, ਕਿਉਂਕਿ ਆਪਾਂ ਖੜੇ ਹਾਂ ਵਫਾਦਾਰ ਹੋ ਕੇ ਆਪਣੀ ਬਿਰਾਦਰੀ ਦੇ। ਹੁਣ ਕੰਮ ਤੁਹਾਡਾ ਵੀ ਚੱਲੇਗਾ। ਹੁਣ ਤੁਸੀਂ ਆਹ ਕੁੜੀ ਨੂੰ ਚੁਣਿਆ, ਇਹਨੂੰ ਤਿੰਨ ਪ੍ਰੂਫ ਦੇਣੇ ਆ। ਇੱਕ ਤਾਂ ਆਹ ਜੌਬ ਕਾਰਡ ਕਹਿੰਦੇ ਆ, ਇਹਦੀ ਫੋਟੋ ਕਾਪੀ ਆ, ਨੰਬਰ ਆਉਣਾ ਚਾਹੀਦਾ, ਫੋਟੋ ਕਾਪੀ ਦੇਣੀ ਆ। ਇੱਕ ਆਧਾਰ ਕਾਰਡ ਦੀ ਫੋਟੋ ਕਾਪੀ, ਇੱਕ ਜੌਬ ਕਾਰਡ ਦੀ photo copy, photo copy state attach ਕਰਕੇ ਤਿੰਨੇ ਪ੍ਰੂਫ ਇਹਨੂੰ ਕੁੜੀ ਨੂੰ ਫੜਾ ਦੇਣਾ, ਹੈ ਨਾ। ਇਹ ਕੁੜੀ ਜਦੋਂ ਪ੍ਰੂਫ ਇਕੱਠੇ ਹੋ ਗਏ, ਇੱਥੇ ਸਾਡੀਆਂ ਟੀਮਾਂ ਚੱਲਦੀਆਂ ਨੇ। ਆਹ ਨਾਲ ਹੀ ਇੱਕ ਮਾਲਮ ਪਿੰਡ ਆ, ਮਾਲਮ ਦੇ ਨਾਲ ਸਾਡੀ ਕੁੜੀ ਰਾਜਾ ਸਿਆਣੀ ਦੀ, ਉਹ ਤੈਨੂੰ ਫਾਰਮ ਭਰਨਾ ਵੀ ਸਿਖਾ ਦੂਗੀ, ਇੱਥੇ ਵੀ ਆ ਜੂਗੀ ਤੇ ਤੂੰ ਵੀ ਉਹਦੇ ਕੋਲੇ ਜਾ ਸਕਦੀ, ਫਾਰਮ ਵੀ ਦੇ ਦੂਗੀ, ਫਿਰ ਉਹ ਤੁਹਾਡੇ ਨਾਲ ਜਾ ਕੇ ਜਮ੍ਹਾਂ ਕਰਾਊਗੀ।
ਹਾਂਜੀ। ਹਾਂਜੀ ਹਾਂ ਠੀਕ ਹੈ। ਰਾਜ ਉਹ ਸਾਡੇ ਪਿੰਡ ਦੀ ਹੈ, ਭੂਆ ਹੀ ਲੱਗਦੀ ਮੇਰੀ।
ਹਾਂ ਠੀਕ ਆ। ਵੇਖੋ ਉਹਨਾਂ ਵਾਰੀ ਵੀ ਜਦੋਂ ਅਸੀਂ ਕੰਮ ਚਲਾਇਆ, ਉੱਥੋਂ ਦਾ ਸਰਪੰਚ ਬੜਾ ਹੰਕਾਰਿਆ ਹੋਇਆ, ਮੈਨੂੰ ਫੋਨ ਕਰਕੇ ਕਹਿੰਦਾ ਸਾਡੇ ਪਿੰਡ 'ਚ ਦਖਲਅੰਦਾਜ਼ੀ ਨਾ ਦਈ। ਮੈਂ ਕਿਹਾ ਆਪਾਂ ਤਾਂ ਦੇਖੀ ਆ। ਆਂਦਾ ਜੀ ਤੂੰ ਕੰਮ ਨਾ ਚਲਾਈ। ਮੈਂ ਕਿਹਾ ਜੀ ਆਪਾਂ ਤਾਂ ਚਲਾਤਾ। ਮੈਂ ਕਿਹਾ ਰੋਕ ਕੇ ਵੇਖ ਲਾ। ਲਿਓ ਚੱਲਦਾ ਪਿਆ। ਤੁਸੀਂ ਇਹ ਕੁੜੀ ਕਹਿੰਦੀ ਨਾ ਭੂਆ, ਭੂਆ ਨੂੰ ਪੁੱਛ ਕੇ ਵੇਖਿਆ ਜੀ, ਕਿਉਂ ਬਈ ਪੁੱਛ ਕੇ ਵੇਖਿਆ ਜੀ, ਉਹ ਕੰਮ ਚੱਲਦਾ ਪਿਆ।
ਓਏ।
ਆਪਣਾ ਕੰਮ ਹਰ ਜਗ੍ਹਾ ਤੇ ਚੱਲਦਾ। ਖਾਸ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਦੱਸਦਾ, ਤੁਸੀਂ ਇਸ ਕੰਮ ਤੋਂ ਦੂਰੇ ਕਿਉਂ ਹੋਣਾ ਹੈ, ਧਿਆਨ ਕਰਿਓ। ਗੁੱਡਿਆ
ਚੁੱਪ।
ਵੇਖੋ, ਗੱਲ ਫੇਰ ਵੀ ਹੋ ਜਾਣੀ ਆ।
ਬਾਅਦ ਚ ਕਰ ਲਓ, ਪਹਿਲਾਂ ਆਂਦੀ ਸੁਣ ਲਓ।
ਮੈਨੂੰ ਕਾਹਦੇ ਲਈ ਬੁਲਾਇਆ ਜੀ? ਕਾਹਦੇ ਲਈ ਬੁਲਾਇਆ ਮੈਨੂੰ? ਕਿਉਂ ਬਈ? ਹਾਂ ਬਈ, ਕਿ ਮੇਰੀ ਬੇਕਾਰ ਗੱਲ ਆ
ਨਹੀਂ ਨਹੀਂ, ਚਲੋ ਕਰੋ।
ਤਾਂ ਫਿਰ ਕਿਉਂ ਮੈਂ ਰੋਕਿਆ ਸੀ ਤੁਹਾਨੂੰ? ਤੁਸੀਂ ਬੋਲਦੇ ਹੋ, ਅਗਲੇ ਦੇ ਦਿਮਾਗ ਚੋਂ ਗੱਲ ਨਿਕਲ ਗਈ, ਮੇਰੇ ਵੀ ਨਿਕਲ ਗਈ। ਕੀ ਫਾਇਦਾ ਹੋਇਆ ਮੈਨੂੰ ਇੰਨਾ ਬੋਲਣ ਦਾ? ਮਾੜਾ ਮੋਟਾ ਕੋਈ ਕਰ ਲਓ ਨਾ। ਇਹੋ ਜਿਹੀ ਧੁੱਪ 'ਚ ਤੁਹਾਡਾ ਰਿਸ਼ਤੇਦਾਰ ਨਹੀਂ ਆਉਂਦਾ ਤੁਹਾਡੇ ਲਈ, ਹੈਨਾ? ਕੋਈ ਮਾਂ ਪਿਓ ਨਹੀਂ ਆਉਂਦਾ।
ਹਾਂਜੀ।
ਤੁਸੀਂ ਬੱਗਾ ਸਿੰਘ ਨੂੰ ਫੋਨ ਕੀਤਾ ਆਪਦੇ ਕੰਮ ਲਈ ਤੇ ਤੁਹਾਡੇ ਕੰਮ ਨਹੀਂ ਆਇਆ, ਤੇ ਗੱਲ ਤਾਂ ਸੁਣ ਲਓ, ਕੋਈ ਸ਼ਰਮ ਵਾਲੀ ਗੱਲ ਹੈ ਮੇਰੇ ਲਈ?
ਹਾਂਜੀ। ਹਾਂਜੀ ਹਾਂ। ਨਹੀਂ ਨਹੀਂ।
ਤੁਹਾਡੇ 'ਚ ਆ ਗਿਆ ਮੈਂ,
ਨਹੀਂ ਨਹੀਂ।
ਇਵੇਂ ਨਹੀਂ। ਹਾਂ, ਕਿੱਥੇ ਗੱਲ ਛੱਡੀ ਸੀ, ਕੌਣ ਦੱਸੂਗਾ ਹੁਣ? ਬਸ ਹਾਂਜੀ,
ਕਿੱਥੇ ਸੀ ਗੱਲ? ਕਿੱਥੇ ਸੀ ਗੱਲ? ਮੈਂ ਤਾਂ ਆਪ ਯਾਦ ਭੁੱਲ। ਇੱਕ ਵਾਰ ਟਰੈਕਟਰ ਵਿੱਚ ਲੰਘ ਗਏ।
ਨਹੀਂ ਐਵੇਂ ਨਹੀਂ ਹੈ, ਪਤਾ ਗੱਲ ਕੀ ਆ ਨਾ, ਦੱਸੋ ਫਿਰ ਹੁਣ ਗੱਲ ਕੀ ਹੈ।
ਚਲੋ।
ਜਦੋਂ ਤੁਹਾਨੂੰ ਰੋਕਿਆ ਸੀ ਨਾ ਬੋਲਿਓ, ਮੈਨੂੰ ਗੱਲ ਕਰ ਲੈਣ ਦਿਓ, ਪੰਜ ਸੱਤ ਮਿੰਟ ਸਾਹ ਲੈਣਾ ਲੈ ਲਓ, ਹੈਂ ਐਵੇਂ ਨਹੀਂ ਗੱਲ ਨਹੀਂ।
ਹੁਣ ਤੁਹਾਡੇ ਪਿੰਡ ਦੇ ਵਿੱਚ ਬੱਗਾ ਸਿੰਘ ਆ ਗਿਆ, ਉਹਨੇ ਮਿਹਨਤ ਕੀਤੀ ਆ।
ਹਾਂਜੀ।
ਜਦੋਂ ਮੰਗ ਪੱਤਰ ਜਾਣਾ ਨਾ, ਤੇ ਉੱਥੋਂ ਦੇ ਸੈਕਟਰੀ ਨੇ WhatsApp ਕਰਨਾ ਸਰਪੰਚ ਨੂੰ, ਉਹ ਤੇਰੇ ਪਿੰਡ 'ਚ ਬੱਗਾ ਆ ਗਿਆ, ਤਬਾਹੀ ਠਾ ਦਊਗਾ, ਹੈਨਾ?
ਹਾਂਜੀ।
ਅੱਛਾ, ਜਦੋਂ ਉਹ ਮੰਗ ਪੱਤਰ ਕੱਢਣ ਤੋਂ ਪਹਿਲਾਂ ਤੁਹਾਡੇ ਵਿੱਚ ਆਉਣਾ ਹੈ, ਤੇ ਤੁਸੀਂ ਪਤਾ ਕੀ ਕਰਨਾ ਹੈ? ਤੁਸੀਂ ਸਾਰਿਆਂ ਨੇ ਚੱਕ ਕੇ ਉਧਰ ਤੁਰ ਪੈਣਾ, ਕੁੜੀ ਸਾਡੀ ਇਕੱਲੀ ਰਹਿ ਜਾਣੀ। ਨਹੀਂ, ਕਿਉਂ ਨਹੀਂ? ਸੱਚੀ ਗੱਲ ਆ। ਆ ਵੇਖੋ ਨਾ, ਦੋ ਹਜ਼ਾਰ ਪੰਜ ਤੋਂ ਦੋ ਹਜ਼ਾਰ ਪੱਚੀ ਤੋਂ ਵੀਹ ਸਾਲ ਹੋ ਗਏ। ਧਿਆਨ ਕਰਿਓ, ਵੀਹਾਂ ਸਾਲਾਂ ਦੇ ਵਿੱਚ ਪੰਜਾਂ ਸਾਲਾਂ ਬਾਅਦ ਸਰਪੰਚ ਬਦਲਦਾ, ਪੰਜਾਂ ਸਾਲਾਂ ਬਾਅਦ ਐਮਐਲਏ ਬਦਲਦਾ, ਪੰਜਾਂ ਸਾਲਾਂ ਬਾਅਦ ਐਮਪੀ ਬਦਲਦਾ।
ਰੀਤ।
ਵੀਹਾਂ ਸਾਲਾਂ 'ਚ ਚਾਰ ਸਰਪੰਚ, ਚਾਰ ਐਮਐਲਏ ਬਦਲ ਗਏ, ਬਦਲ ਗਏ। ਆ ਨਰੇਗਾ ਤੁਹਾਡੀ ਵੀ ਇੱਥੇ ਸੀਗੀ, ਤੁਸੀਂ ਵੀ ਇੱਥੇ ਸੀ, ਸਰਪੰਚ ਐਮਐਲਏ ਵੀ ਇੱਥੇ ਸੀ, ਹੈਨਾ?
ਹਾਂਜੀ। ਹਾਂਜੀ ਹਾਂਜੀ।
ਹੁਣ ਬੱਗਾ ਸਿੰਘ ਆ ਗਿਆ ਤਾਂ ਹੁਣ ਉਹਨਾਂ ਨੇ ਕੜਮ ਚੌਧਰੀਆਂ ਨੇ ਅੱਗੇ ਲੱਗਣਾ, ਕਿਉਂਕਿ ਉਸ ਬੰਦੇ ਨੇ ਕੰਮ ਚਲਾ ਲੈਣਾ ਬੱਗਾ ਸਿੰਘ ਨੇ, ਇਹਨਾਂ ਦੀ ਆਪਦੀ ਇੱਜ਼ਤ ਬਣ ਜਾਣੀ ਆ ਤੇ ਸਾਨੂੰ ਕੌਣ ਪੁੱਛੂਗਾ? ਕਿਉਂ ਬਈ? ਉਹਨੇ ਤੁਹਾਡੇ 'ਚ ਧੱਕੇ ਨਾਲ ਆਣਾ ਤੇ ਤੁਸੀਂ ਵੀ ਪਤਾ ਕੀ ਕਰਨਾ ਹੈ?
ਹਾਂਜੀ।
ਆਹ ਪਿਆ ਬੱਗਾ ਸਿੰਘ, ਚੱਲੀਏ ਸਰਪੰਚ ਨੇ ਆਵਾਜ਼ ਦੇ ਦਿੱਤੀ ਆ, ਹੈਨਾ?
ਨਹੀਂ।
ਚੱਲੀਏ, ਸਰਪੰਚ ਨੇ ਆਵਾਜ਼ ਦੇ ਦਿੱਤੀ ਹੈ। ਉਹਨੇ ਕੰਮ ਚਲਾਉਣਾ ਨਹੀਂ ਹੈ, ਉਹਨੇ ਸਿਰਫ ਰੋਕ ਲਾਣੀ ਆ।
ਹਾਂਜੀ।
ਜਿਵੇਂ ਮੰਨ ਕੇ ਚਲੋ ਉਹ ਟਰੈਕਟਰ ਆ, ਉਹ ਰਿੜਦਾ ਤੇ ਸਾਨੂੰ ਪਤਾ ਨਾ ਰੇੜ ਪਿਆ, ਹੁਣ ਅੱਗੇ ਜਾ ਕੇ ਵੱਜੂਗਾ ਤੇ ਕੁਝ ਨੁਕਸਾਨ ਹੋਊਗਾ, ਤੇ ਉਹਨਾਂ ਫਟਾਫਟ ਅੱਗੇ ਰੋੜਾ ਲਾਉਣਾ, ਕਿਉਂਕਿ ਉਹ ਲੋਕ ਤੁਹਾਨੂੰ ਹਨੇਰੇ 'ਚ ਰੱਖਦੇ ਆ। ਕਿਸੇ ਨੇ ਚੋਰੀ ਕਰਨੀ ਹੋਵੇ ਪਿੰਡ 'ਚ ਤੇ ਨੇਰ 'ਚ ਕਰਦਾ ਨਾ, ਤੇ ਹਨੇਰਾ ਕਰਨਾ ਕੋਈ ਔਖਾ?
ਹਾਂਜੀ।
ਉਹ ਟਰਾਂਸਪੋਰਟ ਦੇ ਕੋਲ ਜਾ ਕੇ ਟਰਾਂਸਫਾਰਮ ਜਿੱਥੇ ਹੁੰਦਾ ਉੱਥੋਂ ਘੋੜਾ ਚੱਕ ਦਿਓ, ਹਨੇਰਾ ਹੋ ਗਿਆ ਤੇ ਚੋਰ ਨੂੰ ਸੌਖਾ ਹੋ ਗਿਆ ਨਾ, ਹੈਨਾ?
ਹਾਂਜੀ। ਹਾਂਜੀ।
ਉਹਨਾਂ ਨੇ ਜਿਹੜੀ ਲੁੱਟ ਕਰਨੀ ਹੈ ਨਾ, ਤੁਹਾਨੂੰ ਹਨੇਰੇ 'ਚ ਰੱਖ ਕੇ ਕਰਨੀ ਆ, ਵੀ ਇਹਨਾਂ ਨੂੰ ਪਤਾ ਨਾ ਲੱਗ ਜੇ ਦਫ਼ਤਰ ਕਿੱਥੇ ਆ, ਨਰੇਗਾ ਕਿੱਥੇ ਆ, ਪੈਨਸ਼ਨਾਂ ਵਾਲਾ ਦਫ਼ਤਰ ਕਿੱਥੇ ਆ, ਇਹਨਾਂ ਨੂੰ ਨਹੀਂ ਪਤਾ ਲੱਗਣਾ ਚਾਹੀਦਾ।
ਹਾਂਜੀ।
ਇਹ ਸਾਡੇ ਕੋਲੇ ਆਉਣ, ਅਸੀਂ ਇਹਨਾਂ ਨੂੰ ਲੈ ਕੇ ਜਾਈਏ, ਸਾਡੀ ਬੁੱਕਤ ਬਣੀ ਰਵੇ, ਅਸੀਂ ਚੌਧਰੀ ਬਣੇ ਰਹੀਏ, ਕੜਮ ਚੌਧਰੀ ਬਣੇ ਰਹੀਏ। ਆਹ ਹੈ ਹੁਣ ਤੁਹਾਡੀ ਮਰਜ਼ੀ ਆ, ਆਪਾਂ ਤਾਂ ਲਾ ਚੱਕ ਦਿਆਂਗੇ ਫੱਟੇ, ਕੰਮ ਵੀ ਚੱਲੇਗਾ, ਤਾਂ ਤੁਹਾਡੀ ਸ਼ਾਨ ਵੀ ਬਣੇਗੀ ਤੇ ਤੁਹਾਨੂੰ ਵੱਲ ਵੀ ਆਊਗਾ, ਹੈਨਾ?
ਹਾਂਜੀ। ਹਾਂਜੀ। ਓਏ।
ਤੁਹਾਨੂੰ ਵੱਲ ਵੀ ਆਊਗਾ।
ਹਾਂਜੀ।
ਅੱਛਾ, ਤੁਹਾਡੇ ਚੋਂ ਰੋਟੀ ਕੌਣ ਕੌਣ ਪਕਾ ਸਕਦਾ ਹੈ?
ਕਰੋ। ਸਾਰੇ ਹੀ ਪਕਾ ਲਏ।
ਐ ਨੂੰ ਐ ਨੂੰ ਕਰੀ ਕੈਮਰਾ। ਰੋਟੀ ਸਾਰੇ ਪਕਾ ਲੈਂਦੇ ਆ ਨਾ, ਕੋਈ ਔਖੀ ਤਾਂ ਨਹੀਂ ਲੱਗਦੀ?
ਨਹੀਂ ਨਹੀਂ।
ਹੁਣ ਸਾਨੂੰ ਦੋਵਾਂ ਨੂੰ ਕੋਈ ਕਵੇ ਵੀ ਰੋਟੀ ਪਕਾਓ, ਸਾਨੂੰ ਬੜੀ ਔਖੀ ਲੱਗੇਗੀ ਨਾ? ਕਿਉਂ ਬਈ, ਲੱਗੇਗੀ ਨਾ?
ਹਾਂਜੀ ਹਾਂਜੀ। ਹਾਂਜੀ।
ਹੁਣ ਆਹ ਮੋਟਰਸਾਈਕਲ ਕੌਣ ਕੌਣ ਚਲਾ ਸਕਦਾ ਤੁਹਾਡੇ ਚ?
ਕੋਈ ਨਹੀਂ।
ਓਏ।
ਕੋਈ ਨਹੀਂ ਚਲਾ ਸਕਦਾ ਨਾ। ਹੁਣ ਸਾਨੂੰ ਮੋਟਰਸਾਈਕਲ ਚਲਾਉਣਾ ਬੜਾ ਸੌਖਾ। ਮੇਰੇ ਕਹਿਣ ਦਾ ਮਤਲਬ ਆ ਵੀ ਤੁਹਾਨੂੰ ਜੇ ਨਰੇਗਾ ਆ ਗਈ ਨਾ, ਤਾਂ ਫਿਰ ਤੁਹਾਡਾ ਕੰਮ ਆਪੇ ਹੀ ਚੱਲੇਗਾ, ਤੁਸੀਂ ਆਪ ਸਿੱਖ ਗਏ। ਜਿਵੇਂ ਅਸੀਂ ਮੋਟਰਸਾਈਕਲ ਨੂੰ ਮਾਰਦੇ ਨਾ ਕਿੱਕ, ਆਪੇ ਹੀ ਚੱਲ ਪੈਂਦਾ। ਜਿਵੇਂ ਤੁਸੀਂ ਹੁਣ ਆਟਾ ਗੁੰਨਣ ਲੱਗਦੀਆਂ, ਜੇ ਰੋਟੀਆਂ ਪਕਾਉਣ ਲੱਗਦੇ ਨਾ, ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਆਪ ਸਿੱਖੋ ਕੰਮ, ਤੁਸੀਂ ਆਪ ਦਾ ਕੰਮ ਕਿਸੇ ਦੇ ਕੋਲੋਂ ਨਾ ਮੰਗੋ, ਤੁਸੀਂ ਖੁਦ ਆਪ ਕਰੋ, ਹੈਨਾ? ਇੰਨੀ ਮੇਰੀ ਬੇਨਤੀ ਆ। ਤਾਂ ਤਿਆਰ ਹੋ ਜਾਓ। ਹੁਣ ਮੈਂ ਤੁਹਾਡਾ ਭਰਾ, ਕੋਈ ਮੇਰੀ ਭੈਣ ਛੋਟੀ ਆ ਤੇ ਕੋਈ ਵੱਡੀ ਆ, ਇਹ ਨਾ ਹੋਵੇ ਕਿ ਆਵਾਜ਼ ਆਵੇ ਸਰਪੰਚ ਵੱਲੋਂ, ਹੁਣ ਸਰਪੰਚ ਤਾਂ ਹੈ ਨਹੀਂ ਤੇ ਚੱਲੇ ਆ ਜੀ ਹੁਣ ਬੱਗਾ ਸਿੰਘ ਤਾਂ ਐਵੇਂ ਬੋਲ ਬੋਲ ਕੇ ਚਲਾ ਗਿਆ। ਮੈਂ ਵੀਡੀਓ ਬਣਾ ਲਈ ਹੈ ਤੁਹਾਡੀ।
ਹਾਂਜੀ।
ਹੈਨਾ?
ਹਾਂਜੀ।
ਜੋ ਮੈਂ ਬੋਲਿਆ ਨਾ, ਤੇ ਮੈਂ ਸਰਪੰਚ ਤੋਂ ਕਿਸੇ ਐਮਐਲਏ ਤੋਂ ਡਰ ਕੇ ਨਹੀਂ ਬੋਲਿਆ। ਇਹ ਸੰਵਿਧਾਨਕ ਹੱਕ ਆ ਤੇ ਸਾਨੂੰ ਸੰਵਿਧਾਨ ਲੱਭਣਾ ਕੋਈ ਔਖਾ ਨਹੀਂ ਹੈ। ਉਹਨੂੰ ਇੱਕ ਹੀ ਕਹੀਦਾ ਆ, ਗੂਗਲ ਤੋਂ ਫੂਕ ਮਾਰ ਤੇ ਦੱਸ ਤੇਰੀ ਜ਼ਿੰਮੇਵਾਰੀ ਕੀ ਹੈ ਤੇ ਤੂੰ ਕਰਦਾ ਕੀ ਪਿਆ, ਤੇ ਕੋਈ ਬੋਲਦਾ ਹੀ ਨਹੀਂ ਹੈ, ਹੈਨਾ?
ਹਾਂਜੀ।
ਤੇ ਆਓ ਆਪਾਂ ਇਸ ਪਿੰਡ 'ਚ ਨਹੀਂ, ਸਾਰੇ ਪਿੰਡਾਂ 'ਚ ਨਰੇਗਾ ਚਲਾਈਏ। ਇਕੱਲੀ ਨਰੇਗਾ ਨਹੀਂ ਹੈ, ਤੁਹਾਡੀ ਹਰ ਜਗ੍ਹਾ ਤੇ ਲੁੱਟ ਹੋ ਰਹੀ ਹੈ। ਧਿਆਨ ਕਰਿਓ, ਰਾਸ਼ਨ ਤੁਹਾਨੂੰ ਨਹੀਂ ਪੂਰਾ ਮਿਲਦਾ।
ਹਾਂਜੀ।
ਸਗਨ ਸਕੀਮ ਤੁਹਾਨੂੰ ਨਹੀਂ ਟਾਈਮ ਨਾਲ ਮਿਲਦੀ ਪੂਰੀ ਮਿਲਦੀ।
ਹਾਂਜੀ।
ਪੈਨਸ਼ਨ ਹਰਿਆਣਾ ਪ- ਜਿਹੜਾ ਹਰਿਆਣਾ ਸਰਕਾਰ ਆ, ਉਹ ਤਿੰਨ ਹਜ਼ਾਰ ਦੀ ਹੈ।
ਹਾਂਜੀ।
ਪੰਜਾਬ ਸਰਕਾਰ ਪੰਦਰਾਂ ਸੌ ਦੇ ਰਿਹਾ, ਉਹ ਵੀ ਬਾਰਾਂ ਐਂਟਰੀਆਂ ਨਹੀਂ ਹੈਗੀਆਂ।
ਹਾਂਜੀ। ਹਾਂਜੀ।
ਹੈਨਾ?
ਹਾਂਜੀ।
ਐਵੇਂ ਮਕਾਨ ਗਰੀਬ ਦਾ ਆਉਂਦਾ ਤੇ ਖਾਤਾ ਅਮੀਰ ਦਾ ਲਾ ਦਿੰਦੇ ਆ।
ਹਾਂਜੀ।
ਹੈਨਾ?
ਹਾਂਜੀ।
ਹਰ ਇੱਕ ਚੀਜ਼ ਤੇ ਲੁੱਟ ਹੋ ਰਹੀ। ਬੱਚੇ ਤੁਹਾਡੇ ਪੜ੍ਹ ਰਹੇ ਆ, ਸਕਾਲਰਸ਼ਿਪ ਵਜ਼ੀਫੇ ਨਹੀਂ ਆ ਰਹੇ।
ਹਾਂਜੀ।
ਹੈਨਾ?
ਹਾਂਜੀ।
ਮੈਡੀਕਲ ਸਹੂਲਤਾਂ, ਤੁਸੀਂ ਉਹ ਡਾਕਟਰ ਦੀ ਪਰਚੀ ਕਟਾਉਣ ਚਲੇ ਜਾਓ, ਉਹ ਬਹੁਤ ਸਾਰੇ ਖਰਚੇ ਪਾ ਦਿੰਦੇ, ਆਪ ਹੀ ਖਾ ਪੀ ਜਾਂਦੇ, ਮੈਡੀਕਲ ਸਹੂਲਤਾਂ ਵੀ ਨਹੀਂ ਮਿਲਦੀਆਂ। ਤੁਹਾਡੀ ਹਰ ਇੱਕ ਚੀਜ਼ ਦੀ ਲੁੱਟ ਹੋ ਰਹੀ ਹੈ। ਇਹ ਲੁੱਟ ਬਚਾਉਣ ਲਈ ਸਾਨੂੰ ਜ਼ਿੰਮੇਵਾਰ ਬਣਨਾ ਪਿਆ।
ਵੋਟਾਂ ਤੇ ਵੀ ਐਵੇਂ ਹੁੰਦਾ।
ਹੈ ਨਾ?
ਹਾਂ, ਇਹ ਵੋਟਾਂ ਤੇ ਵੀ ਹੁੰਦਾ, ਮੈਂ ਤੁਹਾਡੀ ਗੱਲ ਨਾਲ ਸਹਿਮਤ।
ਹਾਂ।
ਉੱਥੇ ਹੀ ਉਹਨਾਂ ਨੇ ਵੰਡ ਵੁੰਡ ਕੇ ਤੇ ਬਸ ਆਪੋ ਆਪ ਬੱਸਾਂ ਚੜ੍ਹ ਜਾਣਾ, ਤੇ ਜਿਹੜਾ ਗਰੀਬ ਬੰਦਾ ਰੋਟੀ ਬਣਾਉਂਦਾ, ਜਿਹੜਾ ਸਾਰੀ ਦਿਹਾੜੀ ਖੱਪਦਾ, ਉਹਨੂੰ ਪੁੱਛਣਾ ਹੀ ਨਹੀਂ।
ਹੁਣ ਗਰੀਬ ਦੀ ਗਲਤੀ ਕਿੱਥੇ ਆ? ਆ ਵੀ ਤਾਂ ਦੇਖੀਏ ਨਾ। ਨੱਬੇ ਪਰਸੈਂਟ ਗਰੀਬ ਦੀ ਗਲਤੀ ਪਤਾ ਕੀ ਆ?
ਹਾਂਜੀ।
ਸਭ ਤੋਂ ਪਹਿਲਾਂ ਤਾਂ ਉਹ ਗੱਲ ਨੂੰ ਸਮਝਦਾ ਹੀ ਨਹੀਂ ਹੈ, ਉਹ ਗੱਲ ਨੂੰ ਸਿੱਖਦਾ ਹੀ ਨਹੀਂ ਹੈ, ਗੱਲ ਨੂੰ ਸਮਝ ਕੇ ਵੀ ਨਾ ਸਮਝੀ ਹੋਈ ਕਰ ਦਿੰਦਾ। ਹੁਣ ਅਗਲੀ ਗੱਲ ਸੁਣੋ, ਤੁਸੀਂ ਗੱਲ ਕੀਤੀ, ਹੁਣ ਗੱਲ ਮੈਂ ਦੱਸਣੀ ਨਹੀਂ ਤੇ ਟਾਈਮ ਥੋੜਾ ਸੀ। ਮਹੀਨੇ ਚੋਂ ਚਾਰ ਐਤਵਾਰ ਆਉਂਦੇ ਆ।
ਹਾਂਜੀ।
ਆਉਂਦੇ ਆ ਜੀ?
ਹਾਂਜੀ।
ਪਤਾ ਨਾ ਸਾਰਿਆਂ ਨੂੰ?
ਹਾਂਜੀ ਹਾਂਜੀ।
ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ?
ਹਾਂਜੀ।
ਬਹੁਤ ਲੋਕ ਬੰਦਗੀ ਕਰਨ ਜਾਂਦੇ ਆ?
ਹਾਂਜੀ।
ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਸਾਰਿਆਂ ਦਾ ਸਤਿਕਾਰ ਕਰਦਾ, ਲੇਕਿਨ ਇੱਕ ਧਾਰਨਾ ਛੋਟੀ ਜਿਹੀ ਮੈਂ ਤੁਹਾਨੂੰ ਦੇਣੀ ਹੈ। ਚਾਰ ਵਾਰ ਬੰਦਗੀ ਸੁਣਨ ਗਏ ਮਹੀਨੇ ਚੋਂ, ਹਰ ਐਤਵਾਰ ਚਾਰ ਵਾਰ ਅਸੀਂ ਸਤਸੰਗ ਸੁਣਨ ਗਏ, ਹਰ ਐਤਵਾਰ ਜਾਂਦੇ ਹਾਂ, ਕਿਰਾਇਆ ਭਾੜਾ ਲੱਗਦਾ?
ਹਾਂਜੀ।
ਮਾੜਾ ਮੋਟਾ ਦਾਨ ਦਕਸ਼ਨਾ ਵੀ ਦਿੰਦੇ ਆ?
ਹਾਂਜੀ।
ਹੈਨਾ? ਦਿਹਾੜੀ ਵੀ ਮਾਰਦੇ ਨਾ?
ਹਾਂਜੀ ਹਾਂਜੀ।
ਅੱਛਾ, ਜਦੋਂ ਵਾਪਸ ਆਉਂਦੇ ਹੋ, ਕਿਸੇ ਦੇ ਖਾਤੇ 'ਚ ਪੈਸੇ ਆਏ ਹੁੰਦੇ ਆ?
ਕਿਸੇ ਦੇ ਨਹੀਂ ਆਏ।
ਖਾਤੇ 'ਚ ਪੈਸੇ ਕਿੱਥੋਂ ਆਉਣੇ ਆ?
ਨਹੀਂ ਆਏ। ਕਿਸੇ ਦਾ ਮਕਾਨ ਬਣ ਗਿਆ ਹੋਵੇ?
ਨਾ।
ਨਹੀਂ। ਕਿਸੇ ਦੀ ਬੇਬੇ ਬਾਪੂ ਦੀ ਬੱਚਿਆਂ ਦੀ ਦਵਾਈ ਛੁੱਟ ਗਈ ਹੋਵੇ? ਕੁਛ ਨਹੀਂ ਹੁੰਦਾ।
ਕੁਛ ਵੀ ਨਹੀਂ।
ਤਾਂ ਫਿਰ ਜੇ ਤੁਸੀਂ ਮਹੀਨੇ 'ਚ ਇੱਕ ਵਾਰ ਜ਼ਿੰਮੇਵਾਰ ਬਣ ਜਾਓ, ਕਾਹਦੇ ਲਈ? ਨਰੇਗਾ ਸਾਡੀ, ਸਗਨ ਸਕੀਮ ਸਾਡੀ, ਪੈਨਸ਼ਨ ਸਾਡੀ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਮੈਡੀਕਲ ਸਹੂਲਤਾਂ ਸਾਡੀਆਂ, ਮਰਲੇ ਮਕਾਨ ਸਾਡੇ, ਗ੍ਰਾਂਟ ਟਾਇਲ ਬੱਤੇ ਦੀ, ਲੈਟਰਿਨ ਬਾਥਰੂਮ ਵੀ ਸਾਡੀ, ਹੈਨਾ?
ਹਾਂਜੀ।
ਕਲੋਨੀਆਂ ਸਾਡੀਆਂ, ਹੈਨਾ?
ਹਾਂਜੀ। ਹਾਂਜੀ।
ਇਹਨਾਂ ਦੇ ਜ਼ਿੰਮੇਵਾਰ ਬਣ ਕੇ ਮਹੀਨੇ 'ਚ ਇੱਕ ਦਿਨ ਇਕੱਠੇ ਹੋਣਾ ਚਾਹੀਦਾ ਕਿ ਨਹੀਂ ਚਾਹੀਦਾ?
ਹਾਂਜੀ।
ਉਦੋਂ ਕੋਈ ਹੁੰਦਾ ਹੀ ਨਹੀਂ, ਉਦੋਂ ਕੋਈ ਹੁੰਦਾ ਹੀ ਨਹੀਂ ਹੈ।
ਹੋਣਾ ਚਾਹੀਦਾ ਮਤਲਬ ਕਿ।
ਪਹਿਲੇ ਮਹੀਨੇ 'ਚ ਆਪਾਂ ਹੋਏ ਪੰਦਰਾਂ ਹਜ਼ਾਰ ਬੰਦਾ, ਪੰਜ ਹਜ਼ਾਰ ਬੰਦਾ, ਦੂਸਰੇ ਮਹੀਨੇ 'ਚ ਦਸ ਹਜ਼ਾਰ, ਤੀਸਰੇ 'ਚ ਪੰਦਰਾਂ ਹਜ਼ਾਰ, ਚੌਥੇ ਮਹੀਨੇ 'ਚ ਜੇ ਦਸ ਵੀਹ ਹਜ਼ਾਰ ਬੰਦਾ ਇਕੱਠੇ ਹੋ ਗਏ ਤਾਂ ਕੀ ਤੁਹਾਡਾ ਕੋਈ ਰਾਸ਼ਨ ਖਾ ਜੂਗਾ?
ਨਾ।
ਡਰਦੇ ਰਹਿਣਗੇ ਤੁਹਾਡੇ ਤੋਂ। ਸਗਨ ਸਕੀਮ, ਪੈਨਸ਼ਨ, ਸਕਾਲਰਸ਼ਿਪ, ਵਜ਼ੀਫੇ। ਸਾਡੇ ਬੱਚੇ ਸਾਡੇ ਬੱਚੇ ਇੰਨੇ ਇੰਨੇ ਪੜ੍ਹੇ, ਇਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਹਾਂਜੀ।
ਤੁਸੀਂ ਰੇਲ ਪਟਰੀ ਤੇ ਚਲੇ ਜਾਓ, ਉੱਥੇ ਬਈਏ, ਨਹਿਰ ਤੇ ਚਲੇ ਜਾਓ, ਉੱਥੇ ਬਈਏ, ਆਹ ਪੀ ਡਬਲਯੂ ਡੀ 'ਚ ਚਲੇ ਜਾਓ, ਉੱਥੇ ਬਈਏ, ਸੜਕਾਂ ਤੇ ਵੇਖ ਲਓ ਬਈਏ।
ਹਾਂਜੀ।
ਸਰਕਾਰ ਦੀ ਨੀਤ ਮਾੜੀ ਆ ਵੀ ਇਹਨਾਂ ਲੋਕਾਂ ਨੂੰ ਜਿੱਦਣ ਉਹ ਰੁਜ਼ਗਾਰ ਦੇ ਦਿੱਤਾ, ਸਾਡੀਆਂ ਖੰਭਾਂ ਤੋਂ ਨਿਕਲ ਜਾਣਾ, ਹੈਨਾ? ਇਸ ਲਈ ਇਕੱਠੇ ਹੋਣਾ ਜ਼ਰੂਰੀ ਆ, ਜਿਹਦੇ ਲਈ ਮੈਂ ਧੁੱਪ 'ਚ ਆਇਆ, ਮੈਂ ਤੁਹਾਨੂੰ ਮਾਣ ਦਿੱਤਾ। ਅਗਾਂਹ ਤੁਹਾਡੀ ਮੇਰੇ ਤੋਂ ਉਮੀਦ ਆ ਮੇਰੀ ਵੀ ਤੁਸੀਂ ਸਾਥ ਦਿਓਗੇ, ਮੈਂ ਤੁਹਾਡਾ ਕੰਮ ਚਲਾਵਾਂ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।